ਲਓ Laala Dxxx ਡੇਢ ਦੋ ਰੁਪਈਏ।
ਨਾ ਸਰਪੰਚ, ਮੇਰਾ ਦਿਲ ਨਹੀਂ ਹੈਗਾ, ਤੂੰ ਹੀ ਡੇਗ ਦੇ।
ਉਹ ਡੇਢ ਦੇ ਹੁਣ ਕੰਮ ਤਾਂ ਤੇਰਾ
ਨਾ ਨਾ, ਤੂੰ ਹੀ ਡੇਗ ਦੇ।
ਜੇ ਤੁਹਾਡੇ ਦੋਨਾਂ ਦਾ ਦਿਲ ਨਹੀਂ ਹੈ ਤਾਂ ਮੈਂ ਸੁੱਟ ਦਿੰਨੀ ਆ।
ਨਾ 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 ਕੁੜੀ, ਡੇਗੂਗਾ ਜਿਵੇਂ ਇਹ ਡੇਗੂਗਾ ਨਾ, ਉਵੇਂ ਕੋਈ ਡੇਗ ਨਹੀਂ ਸਕਦਾ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ ਵੀ ਆ ਡਿੱਗ ਪਈ ਸਰਪੰਚ ਭਾਈ, ਬਰਸਾਤ ਕਿਵੇਂ ਹੋਈ ਹੈ ਨੋਟਾਂ ਦੀ?
ਉਹ ਨਹੀਂ ਹੈਗੀ ਪਾਲੀ
ਪੜੇ ਦੱਸ ਦੇ ਕਿਵੇਂ ਹੋਈ ਹੈਗੀ ਇਹ।
ਮੈਂ ਇੱਕ ਵਾਅਦਾ ਕਰਦੀ ਹਾਂ, ਜੇਕਰ ਉਹ ਵਾਅਦਾ ਪੂਰਾ ਨਾ ਹੋਇਆ ਤੇ ਇਹ 2 ਲੱਖ ਰੁਪਏ ਅਸੀਂ ਤੁਹਾਨੂੰ ਇਨਾਮ ਦਵਾਂਗੇ ਜੀ।
ਕਾਹਦਾ ਵਾਅਦਾ ਕਰਦੀ ਹੈ ਕੁੜੀ ਤੂੰ?
ਵਾਅਦਾ ਜੀ ਇਹ ਕਰਦੀ ਹਾਂ, ਇੱਕ ਮਹੀਨੇ ਦੇ ਅੰਦਰ ਅੰਦਰ ਤੁਹਾਡਾ ਵਰਕ ਪਰਮਿਟ ਲੈ ਕੇ ਦਵਾਂਗੇ ਜੀ ਤੁਹਾਨੂੰ ਅਸੀਂ।
ਅੱਛਾ, ਪੈਸੇ ਫਿਰ ਪਹਿਲਾਂ ਭਰਾਵੇਂਗੀ?
ਹਾਂਜੀ ਕੋਈ ਪੈਸਾ ਪਹਿਲਾਂ ਦੇਣ ਦੀ ਲੋੜ ਨਹੀਂ ਹੈ ਜੀ, ਸਾਰੇ ਪੈਸੇ ਆਫਟਰ ਵੀਜ਼ਾ ਨੇ।
ਅੱਛਾ, ਜੇ ਫੇਰ ਵੀ ਨਾ ਕੰਮ ਬਣਿਆ, ਉਲਟ 2 ਲੱਖ ਰੁਪਏ ਦੋਗੇ?
ਬਿਲਕੁਲ ਜੀ, ਤੁਹਾਡੇ ਸਾਹਮਣੇ ਹੈ ਸਰ।
ਇਹ ਸਕੀਮ ਕੁੜੀਆਂ ਵਾਸਤੇ ਹੈਗੀ, ਜਿਹੜੀਆਂ ਕੁੜੀਆਂ ਘਰਾਂ 'ਚ ਬੈਠੀਆਂ ਨੇ, ਸੋਚਦੀਆਂ ਨੇ ਸਾਡਾ ਕੁਝ ਨਹੀਂ ਬਣਦਾ, ਅਨਪੜ੍ਹ ਨੇ, ਉਹਨਾਂ ਨੂੰ ਵੀ।
ਅਨਪੜ੍ਹਾਂ ਨੂੰ ਵੀ।
ਹਾਂਜੀ ਸਰ।
ਹਾਂ, ਐਡਰੈਸ ਵੀ ਬੋਲਦੇ ਹੁਣ ਫਿਰ ਪੂਰਾ।
ਤੁਸੀਂ ਆਣਾ ਹੈ ਜੀ impact immigration SCO 6 Feroze Gandhi market Ludhiana
ਬਾਕੀ ਇਹ ਵਰਕ ਪਰਮਿਟ ਆ ਯੂਕੇ ਦਾ।
ਯੂਕੇ ਦਾ।
ਹਾਂ।
ਲੈ ਕੁੜੀਏ ਖੁਸ਼ ਹੋ?
ਹਾਂਜੀ।
ਇਹੋ ਜਿਹੀਆਂ ਆਫਰਾਂ ਕਿੱਥੇ ਮਿਲਣਗੀਆਂ?
ਗੱਲ ਸੁਣ ਲੈ ਪੂਰੀ।
ਹੈਂ?
ਸਿਰਫ 1 ਮਹੀਨੇ ਦੇ ਵਿੱਚ ਵਿੱਚ ਇਹ ਭੈਣ ਵੀਜ਼ਾ ਲਿਆ ਦੂਗੀ।
ਕੁੱਲ ਇੱਕ ਮਹੀਨੇ ਦੇ ਵਿੱਚ ਵਿੱਚ?
ਹਾਂ ਵੀਡੀਓ ਸ਼ੇਅਰ ਕਰਕੇ ਤੁਹਾਡੀ ਸ਼ੇਅਰ ਰੇਟ ਜਿਹੜੀਆਂ ਕੁੜੀਆਂ ਬਾਹਰ ਜਾਣਾ ਚਾਹੁੰਦੀਆਂ ਨੇ ਉਹਨਾਂ ਨੂੰ ਸੈਂਡ ਕਰ ਦਿਓ ਇੱਕ ਮਹੀਨਾ ਬਸ।
ਹਾਂਜੀ।
ਇੱਕ ਮਹੀਨੇ ਦਾ ਕੋਈ ਸ਼ੌਹਰ ਹੀ ਨਹੀਂ ਆਉਂਦਾ ਭਾਈ ਇਹ ਲੰਡਨ ਭੇਜੀ ਜਾਂਦੀ ਹੈ ਕੁੜੀ।